2016 ਤੋਂ ਅੱਜ ਤੱਕ ਅਪਰੋਕਸੀਮੇਟ ਅਸੀਂ 15,000 ਤੋਂ ਉੱਪਰ air condition ਵੇਚ ਚੁੱਕੇ ਹਾਂ।
ਹੈ ਪੱਕਾ?
15,000 AC ਵੇਚ, ਹਾਂਜੀ, 9 ਸਾਲਾਂ 'ਚ।
ਸਾਰੇ ਸ਼ਹਿਰ 'ਚ ਵੀ ਤੁਹਾਡੇ ਹੀ ਲੱਗੇ ਆ ਲਗਭਗ
ਹਾਂਜੀ, ਸਮਝ ਲਓ ਵੀ ਇਹਨਾਂ ਨਹੀਂ, ਚਲੋ ਇੱਦਾਂ ਨਹੀਂ, ਚਲੋ ਸਾਰੇ ਬ੍ਰਾਂਡ 15,000 ਤੋਂ ਉੱਪਰ ਏਅਰ।
15,000। ਮਤਲਬ ਜਿੱਦਾਂ ਇਮੀਗ੍ਰੇਸ਼ਨ ਵਾਲੇ ਕਹਿੰਦੇ 10,000 ਵੀਜ਼ੇ ਲਵਾਤੇ, 15,000 ਵੀਜ਼ੇ ਲਵਾਤੇ, ਤਾਂ ਮਲਹੋਤਰਾ ਸਾਹਿਬ ਵੀ ਘੱਟ ਨਹੀਂ ਫਿਰ।
ਹਾਂਜੀ ਹਾਂਜੀ,
ਤੁਸੀਂ ਵੱਡੇ ਵੱਡੇ ਪੋਸਟਰ ਲਵਾ ਦਿਓ 15,000 AC।
15।
ਜਿਹੜੇ ਸਾਡੇ ਭੈਣ ਭਰਾ ਹਾਲੇ ਵੀ ਗਰਮੀ ਦੀ ਮਾਰ ਸਹਿ ਰਹੇ ਆ, ਵੇਟ ਕਰ ਰਹੇ ਆ ਕਿ ਯਾਰ ਪੁਰਾਣਾ AC ਉਦੋਂ ਬਦਲਾਂਗੇ ਜਦੋਂ ਮਲਹੋਤਰਾ ਸਾਹਿਬ ਕੋਈ ਆਫਰ ਦੇਣਗੇ, ਤਾਂ ਸਮਝਾਓ 2025 ਦੀਆਂ ਇਹਨਾਂ ਗਰਮੀਆਂ ਵਿੱਚ ਨਵਾਂ ਕੀ ਲੈ ਕੇ ਆਏ ਹੋ?
ਪਹਿਲਾਂ ਤਾਂ ਅਸੀਂ ਨਵਾਂ ਲੈ ਕੇ ਆਏ ਹਾਂ air condition ਦੇ ਵਿੱਚ ਇੱਕ ਐਦਾਂ ਦਾ ਏਅਰ ਕੰਡੀਸ਼ਨਰ ਜਿਹੜਾ ਅੱਜ ਤੱਕ ਕਿਸੇ ਕੰਪਨੀ ਨੇ, ਕਿਸੇ ਬ੍ਰਾਂਡ ਨੇ ਨਹੀਂ ਬਣਾਇਆ ਅੱਜ ਤੱਕ।
ਹੂੰ ਹੂੰ
ਉਹ ਹੈ LG ਦਾ 2025 ਜਿਹੜਾ ਹਾਈਬ੍ਰਿਡ AC ਆ ਇਹ ਹਾਈਬ੍ਰਿਡ।
ਜੀ। ਗੁੱਸਾ ਨਾ ਕਰਿਓ, ਪਰ ਅੱਜ ਕੱਲ੍ਹ ਨਾ EMI ਦੇ ਨਾਂ ਤੇ ਠੱਗੀਆਂ ਵੀ ਹੋ ਰਹੀਆਂ, ਲੋਕ ਠੱਗੀ ਤੋਂ ਬਚਣ ਉਹਦੇ ਲਈ ਕੋਈ ਸੁਝਾਅ ਦਿਓ।
ਹਾਂਜੀ, ਹੂੰ ਹੂੰ ਬਿਲਕੁਲ, ਇਹ ਤੁਸੀਂ ਬਹੁਤ ਵਧੀਆ ਪ੍ਰਸ਼ਨ ਕੀਤਾ ਇਹ, ਔਰ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਫਾਈਨਾਂਸ ਕਰਾਉਣਾ ਨਾ ਕਿਸੇ ਕੰਪਨੀ ਦਾ, ਇੱਕ DO ਹੁੰਦਾ, ਡਿਸਪੈਚ ਆਰਡਰ, ਉਹ ਤੁਸੀਂ ਦੁਕਾਨਦਾਰ ਤੋਂ ਲੈਣਾ ਆ।
ਜੀ ਜੀ ਹੂੰ ਜੀ ਦਿਖਾਇਆ ਆ, ਇੱਥੇ ਲਿਖਿਆ ਸੇਮ ਡੇ ਇੰਸਟਾਲੇਸ਼ਨ, ਇਹਨੂੰ ਸਮਝਾ ਦਿਓ।
ਹਾਂਜੀ, ਸੇਮ ਡੇ ਇੰਸਟਾਲੇਸ਼ਨ ਦਾ ਇਹ ਆ ਵੀ ਜੇ ਤੁਸੀਂ ਸਾਡੇ ਕੋਲ 12-1 ਵਜੇ ਤੱਕ ਆ ਜਾਂਦੇ ਆ, ਫਿਰ ਅਸੀਂ ਸਵੇਰੇ ਸਵੇਰੇ
ਦਿਨ ਦੇ ਕਿ ਰਾਤ ਦੇ? ਕਿਉਂਕਿ ਇਸ ਟਾਈਮ ਗਾਹਕ ਬਹੁਤ ਹੈ ਤੁਹਾਡੇ ਕੋਲ, 12 ਵਜੇ ਤੱਕ ਇੱਥੇ ਹੁੰਦੇ ਤੁਸੀਂ।
ਨਹੀਂ, ਹਾਂਜੀ, ਤੇ ਦਿਨ ਦੇ ਤੁਸੀਂ 12-1 ਵਜੇ ਤੋਂ ਮਤਲਬ ਆਫਟਰਨੂਨ ਤੋਂ ਪਹਿਲਾਂ ਆ ਜਾਂਦੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ 90% ਉਸੇ ਦਿਨ ਇੰਸਟਾਲੇਸ਼ਨ, ਨਹੀਂ ਤਾਂ ਸੈਕਿੰਡ ਡੇ ਤਾਂ ਅਸੀਂ ਕਰਾਈ ਦਿੰਦੇ ਹਾਂ।
ਜੀ। ਸੈਕਿੰਡ ਡੇ ਤੱਕ ਕਰਾਈ ਦਿੰਦੇ ਆ।
ਹਾਂ, ਕਰਾਈ ਦਿੰਦੇ ਹਾਂ।
ਤੇ ਇਹ 1999 ਤੁਸੀਂ ਕਹਿ ਰਹੇ ਹੋ?
1999 ਰੁਪਏ ਤੁਸੀਂ ਦੇਣੇ ਆ, ਬਾਕੀ ਇੰਸਟਾਲਮੈਂਟਸ ਦੇਣੇ ਆ, ਇੰਟਰਸਟ ਕੋਈ ਨਹੀਂ ਹੈਗਾ।
ਜੀ
ਇਹਦਾ ਲੇਬਲ ਪੀਰੀਅਡ ਜਿਹੜਾ 2025 ਦਾ ਹੋਵੇ, ਲੇਟੈਸਟ ਇੱਥੇ ਲਿਖਿਆ ਹੁੰਦਾ ਵੀ ਵੈਲਿਡਿਟੀ ਅਪ ਟੂ 2025, ਇਹ 2025 ਦੇਖ ਕੇ ਲੈਣਾ ਤੁਸੀਂ, ਲੇਟੈਸਟ ਮਾਡਲ ਲੈਣਾ।
ਹੂੰ ਜੀ ਜੀ ਹੂੰ
ਤੇ ਉਹ ਤੋਂ ਬਾਅਦ ਜਿਹੜਾ ਹੈਗਾ ਆ, ਇਹਦੇ 'ਚ ਤੁਸੀਂ ਦੇਖਣਾ ਵੀ ਜਿਹੜਾ ਹੈਗਾ 100% ਕਾਪਰ ਟਿਊਬਿੰਗ ਹੋਵੇ ਇਹਦੇ 'ਚ, ਔਰ ਜਿਹੜੀ ਵਾਰੰਟੀ ਆ, ਔਰ ਤੁਹਾਨੂੰ ਅਸੀਂ ਇਸ ਵਾਰ ਜਿਹੜੀ 2025 ਚ ਵਾਰੰਟੀ ਆ, ਅੱਗੇ 5 ਸਾਲ PCB ਦੀ ਆਉਂਦੀ ਹੁੰਦੀ ਸੀ ਇਕੱਲੀ, ਹੁਣ ਤੁਹਾਨੂੰ ਮੋਟਰਸ ਦੀ ਇੰਡੋਰ ਆਊਟਡੋਰ ਮੋਟਰ ਵੀ ਗਾਰੰਟੀ ਦੇਵਾਂਗੇ ਤੇ ਨਾਲੇ ਤੁਹਾਨੂੰ PCB ਦੀ ਗਾਰੰਟੀ ਵੀ ਦੇਵਾਂਗੇ।
ਜੀ ਜੀ ਟੈਕਨੋਲੋਜੀ ਹੈ ਜੀ।
AI technology ਹੈਗੀ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਕੀ ਕੰਮ ਕਰਦਾ air condition ਦੇ ਅੰਦਰ?
ਹੂੰ ਜੀ
ਜਿੱਦਾਂ ਹੁਣ ਤੁਸੀਂ ਇਹ air condition ਆ, ਇਹ 5-6 ਏਸੀਆਂ ਦਾ ਕੰਮ ਕਰਦਾ, ਚਾਹੇ ਇਹਨੂੰ 1.5 ਟਨ ਬਣਾ ਲਓ, ਚਾਹੇ ਤੁਸੀਂ 1 ਟਨ ਬਣਾ ਲਓ, ਪੌਣਾ ਟਨ ਬਣਾ ਲਓ, ਅੱਧਾ ਟਨ ਬਣਾ ਲਓ।
ਜੀ ਹੂੰ
ਜਿੱਦਾਂ ਤੁਸੀਂ ਜੇ ਚਾਹੋਗੇ ਤਾਂ ਆਪਣੇ ਹਿਸਾਬ ਨਾਲ ਇਹਨੂੰ ਕਰ ਸਕਦੇ ਕਿੰਨੇ ਟਨੇਜ 'ਤੇ ਚਲਾਉਣਾ। ਜੇ ਤੁਸੀਂ AC ਨੂੰ ਕਹੋਗੇ ਕਿ ਮੇਰੇ ਲਈ ਤੂੰ ਇਹ ਕੰਮ ਕਰ, ਇਹਦੇ 'ਚ ਆਊਟਡੋਰ ਸੈਂਸਰ ਲੱਗਾ ਆ, ਇੱਕ ਇਨਡੋਰ ਸੈਂਸਰ ਲੱਗਾ ਆ।
ਹੂੰ
ਇਹਨੇ ਦੇਖਣਾ ਵੀ ਮੇਰਾ ਟੈਂਪਰੇਚਰ ਅੰਦਰ ਕਿੰਨਾ ਹੈ, ਬਾਹਰ ਕਿੰਨਾ ਹੈ, ਕਿ ਮੈਂ ਕਿੰਨੇ ਟਨ 'ਤੇ ਚੱਲਾਂ ਵੀ ਜਲਦੀ ਕੂਲਿੰਗ ਹੋ ਜਾਵੇ, ਲਾਈਟ ਵੀ ਘੱਟ।
ਹੁਣ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਆ ਰਾਈਟ ਨਾਓ, ਜਿਹੜੇ ਤੁਹਾਡੇ ਫੈਨ ਵੀ ਆ, ਜਿਨ੍ਹਾਂ ਨੂੰ ਪਤਾ ਹੈ ਅੰਕਲ ਉਹ ਆ ਜਿਹੜੇ ਬੁਲਟ ਮੋਟਰਸਾਈਕਲ ਦਿੰਦੇ ਹੁੰਦੇ ਆ, ਉਹਨਾਂ ਲਈ ਆਫਰ ਕਿਹੜੀ ਆ?
ਹਾਂਜੀ, ਆਫਰ ਤੁਸੀਂ ਤੁਹਾਡਾ ਪੇਜ ਲਾਈਕ ਕਰਕੇ ਆਊਗਾ, ਸਾਡਾ pb32 ਦਾ malhotra electronics ਦਾ ਪੇਜ ਜਿਹੜੇ ਲਾਈਕ ਕਰਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, ਉਹਨੂੰ ਅਸੀਂ ਇੰਸਟਾਲੇਸ਼ਨ ਫ੍ਰੀ ਦੇਵਾਂਗੇ ਜੀ।
ਹੂੰ ਜੀ। ਪੱਕੀ ਗੱਲ ਹੈ?
ਹਾਂਜੀ
ਇੰਸਟਾਲੇਸ਼ਨ ਦੇ ਵੈਸੇ ਤਾਂ ਖਰਚਾ ਲੈਂਦੇ ਬਾਕੀ ਸਾਰੇ,
ਹਾਂਜੀ, 1500 ਰੁਪਏ ਕੰਪਨੀ ਲੈਂਦੀ ਹੈ ਉੱਦਾਂ, 1500 ਛੱਡ।
ਤੇ 1500 ਛੱਡਤਾ, ਡੀਓ ਵਾਲਾ ਫਾਇਦਾ ਕਰਾਤਾ।
ਘੱਟ ਆ। ਅੱਛਾ, ਇੱਕ ਤੁਹਾਨੂੰ ਹੋਰ ਚੈਲੰਜ ਆ, ਆਫਲਾਈਨ ਆਨਲਾਈਨ ਕਿਤੇ ਦਾ ਰੇਟ ਲਿਆਓ, ਸਾਡਾ ਰੇਟ ਨਹੀਂ ਮਿਲੂ।
ਜੀ। ਸ਼ਹਿਰ ਦਾ, ਜ਼ਿਲ੍ਹੇ ਦਾ, ਪੰਜਾਬ ਦਾ।
ਜਿੱਥੇ ਮਰਜ਼ੀ। ਮੈਂ ਕਿਹਾ ਜੀ ਤੁਸੀਂ ਆਫਲਾਈਨ ਆਨਲਾਈਨ ਨੂੰ ਤਾਂ ਸਾਡਾ ਕਿਤੇ ਵੀ ਤੁਸੀਂ ਕੰਪੇਅਰ ਕਰ ਲਓ, ਸਾਡਾ ਰੇਟ ਘੱਟ ਹੋਊਗਾ।
ਕਿ ਇਸ ਤਪਸ਼ ਭਰੀ ਗਰਮੀ ਵਿੱਚ ਤੁਹਾਡੀ ਠੰਡੇ ਠੰਡੇ ਏਸੀਆਂ ਨਾਲ ਕਰਾਵਾਂਗੇ ਮੁਲਾਕਾਤ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਅਸੀਂ ਕਰਨ ਜਾ ਰਹੇ ਹਾਂ ਇਸ ਗਰਮੀ ਏਸੀਆਂ ਨੂੰ ਲੈ ਕੇ ਆਫਰਾਂ ਦੀ ਬਹੁਤ ਵੱਡੀ ਸ਼ੁਰੂਆਤ, ਬਹੁਤ ਵੱਡੀ ਸ਼ੁਰੂਆਤ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਡੀ ਡਿਮਾਂਡ ਤੇ ਅਸੀਂ ਪਹੁੰਚੇ ਹਾਂ malhotra electronics Nawanshahr Geeta Bhawan road ਤੇ। ਜੇ ਤੁਸੀਂ ਹਾਲੇ ਵੀ ਗਰਮੀ ਦੀ ਮਾਰ ਸਹਿ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਪੂਰੀ ਦੇਖਣੀ ਬਹੁਤ ਜ਼ਰੂਰੀ ਹੈ। ਤਾਂ ਬਹੁਤੀਆਂ ਗੱਲਾਂ ਨਹੀਂ ਕਰਦੇ, ਸਿੱਧਾ ਰੁਖ ਕਰਦੇ ਹਾਂ ਇਸ ਸ਼ੋਰੂਮ ਦੇ ਓਨਰ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਸਤਿਕਾਰਯੋਗ ਰਮਨ ਮਲਹੋਤਰਾ ਜੀ। ਮਲਹੋਤਰਾ ਸਾਹਿਬ, ਤੁਹਾਡੇ ਸ਼ੋਰੂਮ 'ਚ ਤੁਹਾਡਾ ਹੀ ਬਹੁਤ ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ।
ਅੱਛਾ, ਜਿਹੜੇ ਸਾਡੇ ਭੈਣ ਭਰਾ ਹਾਲੇ ਵੀ ਗਰਮੀ ਦੀ ਮਾਰ ਸਹਿ ਰਹੇ ਆ, ਵੇਟ ਕਰ ਰਹੇ ਆ ਕਿ ਯਾਰ ਪੁਰਾਣਾ AC ਉਦੋਂ ਬਦਲਾਂਗੇ ਜਦੋਂ ਮਲਹੋਤਰਾ ਸਾਹਿਬ ਕੋਈ ਆਫਰ ਦੇਣਗੇ, ਤਾਂ ਸਮਝਾਓ 2025 ਦੀਆਂ ਇਹਨਾਂ ਗਰਮੀਆਂ ਵਿੱਚ ਨਵਾਂ ਕੀ ਲੈ ਕੇ ਆਏ ਹੋ?
ਪਹਿਲਾਂ ਤਾਂ ਅਸੀਂ ਨਵਾਂ ਲੈ ਕੇ ਆਏ ਹਾਂ air condition ਦੇ ਵਿੱਚ ਇੱਕ ਐਦਾਂ ਦਾ ਏਅਰ ਕੰਡੀਸ਼ਨਰ ਜਿਹੜਾ ਅੱਜ ਤੱਕ ਕਿਸੇ ਕੰਪਨੀ ਨੇ, ਕਿਸੇ ਬ੍ਰਾਂਡ ਨੇ ਨਹੀਂ ਬਣਾਇਆ ਅੱਜ ਤੱਕ।
ਹੂੰ ਹੂੰ
ਉਹ ਹੈ LG ਦਾ 2025 ਜਿਹੜਾ ਹਾਈਬ੍ਰਿਡ AC ਆ। ਇਹ ਹਾਈਬ੍ਰਿਡ AC ਕੀ ਆ?
ਜੀ।
ਹੁਣ ਤੁਸੀਂ ਆਮ ਸੁਣਦੇ ਆ ਵੀ ਏਅਰ ਕੰਡੀਸ਼ਨਰ ਜਾਂ ਹੁੰਦਾ ਇਨਵਰਟਰ ਜਾਂ ਹੁੰਦਾ ਨਾਨ ਇਨਵਰਟਰ।
ਹੂੰ ਹੂੰ ਹੂੰ
ਕੋਈ ਵੀ ਕੰਪਨੀ ਇਦਾਂ ਦਾ AC ਨਹੀਂ ਬਣਾਉਂਦੀ ਵੀ ਜਿਹਦੇ ਵਿੱਚ ਇਨਵਰਟਰ AC ਵੀ ਬਣ ਜਾਵੇ ਉਹ ਔਰ ਨਾਨ ਇਨਵਰਟਰ ਵੀ ਬਣ ਜਾਵੇ।
ਹੂੰ ਹੂੰ
ਇਹ ਇਕੱਲਾ ਇਦਾਂ ਦਾ ਏਅਰ ਕੰਡੀਸ਼ਨਰ ਹੈਗਾ ਜਿਹਨੂੰ ਤੁਸੀਂ ਇਨਵਰਟਰ ਦੇ ਤੌਰ AC ਤੇ ਵੀ ਯੂਜ਼ ਕਰ ਸਕਦੇ ਆ ਔਰ ਨਾਨ ਇਨਵਰਟਰ ਵੀ ਇਹਨੂੰ ਬਣਾ ਸਕਦੇ ਆ।
ਠੀਕ ਹੈ ਜੀ।
ਇਹ 'ਚ ਇੱਕ ਇੱਦਾਂ ਦਾ ਵਿਰਾਟ ਮੋਡ ਲੱਗਾ ਹੋਇਆ, ਇਕਲੌਤਾ ਹੈ ਇਹ।
ਆਪਣੇ ਸੈਗਮੈਂਟ ਵਿੱਚ ਇਕਲੌਤਾ ਹੈ। ਹੂੰ
ਐਦਾਂ ਦਾ ਕੋਈ ਵੀ ਕੰਪਨੀ ਇਦਾਂ ਦਾ AC ਨਹੀਂ ਬਣਾਉਂਦੀ ਜਿਹੜਾ ਇਨਵਰਟਰ ਵੀ ਬਣ ਜਾਵੇ ਔਰ ਨਾਨ ਇਨਵਰਟਰ ਵੀ, ਇਹ ਦੋਨੇ ਕੰਮ ਕਰੂਗਾ ਜੀ।
ਤੇ ਬਹੁਤ ਮਹਿੰਗਾ ਹੋਣਾ।
ਨਹੀਂ ਨਹੀਂ, ਬਹੁਤ ਸਸਤਾ ਹੈ।
ਹੂੰ
ਤੁਸੀਂ ਸਿਰਫ 1999 ਰੁਪਏ ਦੇਣੇ ਆ, ਬਾਕੀ ਅਸੀਂ ਈਜ਼ੀ ਇੰਸਟਾਲਮੈਂਟ 'ਚ ਲੈਣੇ ਆ, ਕੋਈ ਵਿਆਜ ਨਹੀਂ ਹੈਗਾ, ਸਿੰਪਲ ਜੀ ਪ੍ਰੋਸੈਸਿੰਗ ਫੀਸ ਆ।
ਹੂੰ ਹੂੰ ਅੱਛਾ ਮਲਹੋਤਰਾ ਸਾਹਿਬ, ਗੁੱਸਾ ਨਾ ਕਰਿਓ, ਪਰ ਅੱਜ ਕੱਲ੍ਹ ਨਾ EMI ਦੇ ਨਾਂ ਤੇ ਠੱਗੀਆਂ ਵੀ ਹੋ ਰਹੀਆਂ, ਲੋਕ ਠੱਗੀ ਤੋਂ ਬਚਣ ਉਹਦੇ ਲਈ ਕੋਈ ਸੁਝਾਅ ਦਿਓ।
ਹਾਂਜੀ। ਹੂੰ ਹੂੰ ਬਿਲਕੁਲ, ਇਹ ਤੁਸੀਂ ਬਹੁਤ ਵਧੀਆ ਪ੍ਰਸ਼ਨ ਕੀਤਾ ਇਹ, ਔਰ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਫਾਈਨਾਂਸ ਕਰਾਉਣਾ ਨਾ ਕਿਸੇ ਕੰਪਨੀ ਦਾ, ਇੱਕ DO ਹੁੰਦਾ, ਡਿਸਪੈਚ ਆਰਡਰ, ਉਹ ਤੁਸੀਂ ਦੁਕਾਨਦਾਰ ਤੋਂ ਲੈਣਾ ਆ।
ਜੀ ਜੀ, ਹੂੰ ਜੀ।
ਇਹ ਤੁਹਾਨੂੰ ਬੜਾ, ਮੈਂ ਤੁਹਾਨੂੰ ਇੱਕ ਬੇਨਤੀ ਹੈ ਇਹ ਮੇਰੀ ਕਿ ਕਿਉਂਕਿ ਕਈ ਦੁਕਾਨਦਾਰ ਐਸੇ ਆ ਜਿਹੜੇ ਫਾਈਲ ਚਾਰਜ ਵਿੱਚ ਆਪਣੇ ਪੈਸੇ ਜੋੜਦੇ ਆ, ਓਵਰ ਚਾਰਜ ਕਰਦੇ ਆ।
ਹੂੰ ਹੂੰ ਹੂੰ
ਤੁਸੀਂ ਇਸ ਚੀਜ਼ ਤੋਂ ਬਚਣਾ ਆ ਔਰ ਭੋਲੇ ਭਾਲੇ ਲੋਕਾਂ ਨੂੰ ਲੋਕ ਠੱਗਦੇ ਆ। ਡਿਸਪੈਚ ਆਰਡਰ ਜ਼ਰੂਰ ਕੋ ਮੰਗਣਾ।
ਓਵਰ ਚਾਰਜਸ ਕਿੰਨਾ ਕੁ, ਮਤਲਬ ਜਿਹੜੇ ਸਾਡੇ ਭਰਾ ਭੈਣ ਆ, ਜਿਹੜੇ ਕਸਟਮਰ ਆ, ਉਹਨਾਂ ਨੂੰ ਕਿੰਨਾ ਕੁ ਘਾਟਾ ਪੈ ਜਾਂਦਾ, ਕਿੰਨਾ ਕੁ ਨੁਕਸਾਨ ਹੁੰਦਾ ਉਹਨਾਂ ਨੂੰ?
ਨਹੀਂ, ਇਹ ਤਾਂ ਹੁਣ ਦੇਖੋ ਐਦਾਂ ਹੁੰਦਾ, ਇਹ ਤਾਂ ਤੁਹਾਡੀ ਅਵੇਅਰਨੈਸ ਤੇ ਆ।
ਹੂੰ
ਕਈ ਤਾਂ ਹੁਣ ਮੈਂ ਹੁਣ ਕੀ ਕਹਿ ਸਕਦਾ ਵੀ ਕਿੰਨਾ ਓਵਰਚਾਰਜ ਹੁੰਦਾ ਜਾਂ ਨਹੀਂ ਹੁੰਦਾ।
ਪਰ ਮਿਨੀਮਮ ਟੂ ਮਿਨੀਮਮ ਕਿੰਨਾ ਹੋ ਸਕਦਾ? 500, 1000?
500 ਹਜ਼ਾਰ ਤਾਂ ਆਮ ਹੀ ਮੇਰੇ ਖਿਆਲ 'ਚ ਤਾਂ ਜੋ ਅਸੀਂ ਸੁਣਦੇ ਹਾਂ ਮਾਰਕੀਟ 'ਚ, ਇਹ ਸਾਨੂੰ ਮੇਰੇ ਵੀ ਹੁਣੇ ਧਿਆਨ 'ਚ ਆਇਆ ਤਾਂ ਅਸੀਂ ਕਸਟਮਰ ਨੂੰ ਕਹਿੰਦੇ ਵੀ ਤੁਸੀਂ ਘੱਟੋ ਘੱਟ ਡਿਸਪੈਚ ਆਰਡਰ ਜ਼ਰੂਰ ਲਓ।
ਹੂੰ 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 ਹੂੰ
ਜੇ ਡਿਸਪੈਚ ਆਰਡਰ ਤੁਸੀਂ ਡਿਮਾਂਡ ਕਰਦੇ ਤਾਂ
ਤੁਸੀਂ ਦਿੰਦੇ ਹੋ?
ਮੈਨੂੰ ਰੀਸੈਂਟਲੀ ਇਹ ਪਤਾ ਲੱਗਾ, ਲੇਕਿਨ ਅਸੀਂ ਓਵਰਚਾਰਜ ਨਹੀਂ ਕਰਦੇ। ਜੇ ਅਸੀਂ ਓਵਰਚਾਰਜ ਕਰਦੇ ਹੋਈਏ, ਫਿਰ ਮੈਂ ਤੁਹਾਨੂੰ ਦੱਸਾਂ ਕਿਉਂ?
ਤਾਂ ਤੁਸੀਂ ਜਾਗਰਤ ਕਰ ਰਹੇ ਹੋ, ਅਵੇਅਰਨੈਸ ਲਿਆ ਰਹੇ ਹੋ।
ਹਾਂ, ਜੇ ਤੁਹਾਨੂੰ ਲੱਗਦਾ ਆ ਕਿ ਤੁਹਾਨੂੰ ਡਿਸਪੈਚ ਆਰਡਰ ਚਾਹੀਦਾ ਆ ਤਾਂ ਲਓ ਡਿਸਪੈਚ ਆਰਡਰ, ਕੋਈ ਗੱਲ ਨਹੀਂ, ਲੇਕਿਨ ਅਸੀਂ ਓਵਰਚਾਰਜ ਨਹੀਂ ਕਰ।
ਕੀ ਕਹਿ ਕੇ ਕੀ ਮੰਗਣ ਦੁਕਾਨਦਾਰ ਤੋਂ?
ਡਿਸਪੈਚ ਆਰਡਰ ਦਿਓ ਜੀ ਸਾਨੂੰ। ਤੁਹਾਨੂੰ ਜਿਹੜਾ DO ਹੈਗਾ ਆ, ਉਹ ਸਾਡੇ ਨਾਲ ਸ਼ੇਅਰ ਕਰੋ, ਕਸਟਮਰ ਦਾ ਹੱਕ ਆ ਉਹ ਡਿਸਪੈਚ ਆਰਡਰ।
ਤਾਂ ਮਲਹੋਤਰਾ ਸਾਹਿਬ ਨੇ ਬੜੀ ਚੰਗੀ ਗੱਲ ਕੀਤੀ ਹੈ, ਤੁਹਾਨੂੰ ਜਾਗਰਤ ਕੀਤਾ, ਚੌਕਸ ਕੀਤਾ। ਤੁਸੀਂ ਜਦੋਂ ਵੀ ਕਿਤੇ ਕਿਸ਼ਤਾਂ ਕਰਾਉਣੀਆਂ ਤਾਂ DO ਜ਼ਰੂਰ ਮੰਗਣਾ, ਡਿਸਪੈਚ ਆਰਡਰ ਜ਼ਰੂਰ ਮੰਗਣਾ। ਜੇ ਅੱਜ AC ਲੈਣ ਜਾ ਰਹੇ ਹੋ, ਕੱਲ AC ਲੈਣ ਜਾਣ ਦਾ ਮਨ ਬਣਾਇਆ, ਤਾਂ ਇਹ ਯਾਦ ਰੱਖਿਓ, ਜੇ EMIs ਕਰਾਉਣੀ ਆ, DO ਜ਼ਰੂਰ ਮੰਗਣਾ, ਡਿਸਪੈਚ ਆਰਡਰ।
ਬਿਲਕੁਲ, DO ਜ਼ਰੂਰ ਲੈਣਾ।
ਠੀਕ ਹੈ ਜੀ।
ਹਾਂਜੀ
ਮਲਹੋਤਰਾ ਸਾਹਿਬ, ਤੁਸੀਂ ਹਮੇਸ਼ਾ ਹੀ ਇੰਸਟਾਲੇਸ਼ਨ ਦੀ ਗੱਲ ਕਰਦੇ ਹੋ ਕਿ ਕਿਸ ਤਰੀਕੇ ਇੰਸਟਾਲ ਕਰਨਾ ਹੈ ਤਾਂ ਜੋ ਕਮਰੇ ਵਿੱਚ ਵੱਧ ਕੂਲਿੰਗ ਹੋਵੇ।
ਹਾਂਜੀ
ਵੈਸੇ ਵੀ LG ਦੀ ਤਾਂ ਕਿਸੇ ਨਾਲ ਆਪਾਂ ਕੰਪੈਰੀਜ਼ਨ ਕਰ ਹੀ ਨਹੀਂ ਸਕਦੇ, ਪਰ ਜਿਹੜਾ ਤੁਸੀਂ ਆ AC ਦਿਖਾਇਆ ਆ, ਇੱਥੇ ਲਿਖਿਆ ਸੇਮ ਡੇ ਇੰਸਟਾਲੇਸ਼ਨ, ਇਹਨੂੰ ਸਮਝਾ ਦਿਓ।
ਹਾਂਜੀ ਹਾਂਜੀ। ਸੇਮ ਡੇ ਇੰਸਟਾਲੇਸ਼ਨ ਦਾ ਇਹ ਆ ਵੀ ਜੇ ਤੁਸੀਂ ਸਾਡੇ ਕੋਲ 12 1 ਵਜੇ ਤੱਕ ਆ ਜਾਂਦੇ ਆ, ਫਿਰ ਅਸੀਂ ਸਵੇਰੇ ਸਵੇਰੇ
ਦਿਨ ਦੇ ਕਿ ਰਾਤ ਦੇ? ਕਿਉਂਕਿ ਇਸ ਟਾਈਮ ਗਾਹਕ ਬਹੁਤ ਹੈ ਤੁਹਾਡੇ ਕੋਲ, 12 ਵਜੇ ਤੱਕ ਇੱਥੇ ਹੀ ਹੁੰਦੇ ਤੁਸੀਂ ਜੀ।
ਨਹੀਂ, ਹਾਂਜੀ, ਤੇ ਦਿਨ ਦੇ ਤੁਸੀਂ 12 1 ਵਜੇ ਤੋਂ, ਮਤਲਬ ਆਫਟਰਨੂਨ ਤੋਂ ਪਹਿਲਾਂ ਆ ਜਾਂਦੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ 90% ਉਸੇ ਦਿਨ ਇੰਸਟਾਲੇਸ਼ਨ, ਨਹੀਂ ਤਾਂ ਸੈਕਿੰਡ ਡੇ ਤਾਂ ਅਸੀਂ ਕਰਾਈ ਦਿੰਦੇ ਹਾਂ।
ਸੈਕਿੰਡ ਡੇ ਤੱਕ ਕਰਾਈ ਦਿੰਦੇ ਆ।
ਹਾਂ, ਕਰਾਈ ਦਿੰਦੇ ਹਾਂ।
ਤੇ ਇਹ 1999 ਤੁਸੀਂ ਕਹਿ ਰਹੇ ਹੋ
1999 ਰੁਪਏ ਤੁਸੀਂ ਦੇਣੇ ਆ, ਬਾਕੀ ਇੰਸਟਾਲਮੈਂਟਸ ਦੇਣੇ ਆ।
ਜੀ।
ਇੰਟਰਸਟ ਕੋਈ ਨਹੀਂ ਹੈਗਾ, ਪ੍ਰੋਸੈਸਿੰਗ ਫੀਸ ਹੈਗੀ ਹੈ ਨੋਮੀਨਲ ਜੀ, ਉਹ ਅਸੀਂ ਤੁਹਾਡੇ ਕੋਲ ਲੈ ਕੇ ਅਸੀਂ ਤੁਹਾਨੂੰ ਦੇ ਦਾਂਗੇ।
ਉਹ 'ਚ ਤਾਂ ਨਹੀਂ ਓਵਰਚਾਰਜ ਕਰਦੇ?
ਨਹੀਂ, ਅਸੀਂ ਜੇ ਮੈਂ ਕਰਨਾ ਹੋਵੇ ਤਾਂ ਫਿਰ ਮੈਂ ਦੱਸਾਂ ਕਿਉਂ?
ਦੱਸੋ ਹੀ ਕਿਉਂ, ਗੱਲੇ ਹੀ ਕਿਉਂ ਕਰੋ?
ਅਸੀਂ ਤਾਂ ਕਸਟਮਰ ਇਹੀ ਚਾਹੁੰਦੇ ਵੀ ਓਨੈਸਟ ਕੰਮ ਹੋਵੇ, ਕਸਟਮਰ ਦਾ ਨੁਕਸਾਨ ਨਾ ਹੋਵੇ।
ਅਬੇ ਜੇ ਰਗੜਾ ਲਾਉਣਾ ਹੋਵੇ ਤਾਂ ਦੱਸੋ ਹੀ ਕਿਉਂ, ਉਹਦੀ ਗੱਲ ਹੀ ਕਿਉਂ ਕਰੋ?
ਹਾਂ, ਮੈਂ ਕਿਉਂ ਦੱਸੂਗਾ, ਮੈਂ ਕਿਉਂ ਗੱਲ ਕਰੂੰਗਾ?
ਫਿਰ ਤਾਂ ਇਹੀ ਕਹੋਗੇ ਆਓ ਭੈਣ ਜੀ ਚਾਹ ਪੀਓ, ਆਓ ਭੈਣ ਜੀ ਜੂਸ ਪੀਓ, ਉਹਨੇ ਚ ਮੁੰਡੇ ਨੂੰ ਕਹੋ ਫਾਈਲ ਕਰਦੇ ਤੇ ਯਾਰ DO ਪਾ ਦੇ।
ਹਾਂ,
ਅੱਛਾ, ਹੋਰ ਕਿਹੜੇ ਕਿਹੜੇ AC ਹੈ ਜੀ ਆਪਣੇ ਕੋਲ
ਹੋਰ ਆਪਣੇ ਕੋਲ ਦੇਖੋ ਡਿਮਾਂਡ 'ਚ ਜਿਹੜਾ ਏਅਰ ਕੰਡੀਸ਼ਨਰ ਸਾਰੇ ਹੀ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰੀ ਦੱਸਿਆ ਤਾਂ ਹੁਣ ਵੀ ਇਹ ਦੱਸਦਾ ਵੀ ਜਿਹੜਾ ਵੀ ਏਅਰ ਕੰਡੀਸ਼ਨਰ ਅਸੀਂ ਲੈਂਦੇ ਹੈਗੇ ਆ, ਉਹਦੇ 'ਚ ਦੇਖਣਾ ਵੀ ਇਹਦਾ ਲੇਬਲ ਪੀਰੀਅਡ ਜਿਹੜਾ 2025 ਦਾ ਹੋਵੇ।
ਜਿਹੜੇ ਜ਼ਿਆਦਾ ਡਿਮਾਂਡ ਚ ਨੇ ਅੱਜ ਕੱਲ੍ਹ ਕਸਟਮਰ? ਹੂੰ ਜੀ ਜੀ ਹੂੰ ਜੀ
ਲੇਟੈਸਟ ਇੱਥੇ ਲਿਖਿਆ ਹੁੰਦਾ ਵੀ ਵੈਲਿਡਿਟੀ ਅਪ ਟੂ 2025, ਇਹ 2025 ਦੇਖ ਕੇ ਲੈਣਾ ਤੁਸੀਂ, ਲੇਟੈਸਟ ਮਾਡਲ ਲੈਣਾ।
ਜੀ ਹੂੰ
ਤੇ ਉਹ ਤੋਂ ਬਾਅਦ ਜਿਹੜਾ ਹੈਗਾ ਆ, ਇਹਦੇ 'ਚ ਤੁਸੀਂ ਦੇਖਣਾ ਵੀ ਜਿਹੜਾ ਹੈਗਾ 100% ਕਾਪਰ ਟਿਊਬਿੰਗ ਹੋਵੇ ਇਹਦੇ 'ਚ, ਔਰ ਜਿਹੜੀ ਵਾਰੰਟੀ ਆ, ਔਰ ਤੁਹਾਨੂੰ ਅਸੀਂ ਇਸ ਵਾਰ ਜਿਹੜੀ 2025 ਚ ਵਾਰੰਟੀ ਆ, ਅੱਗੇ 5 ਸਾਲ PCB ਦੀ ਆਉਂਦੀ ਹੁੰਦੀ ਸੀ ਇਕੱਲੀ, ਹੁਣ ਤੁਹਾਨੂੰ ਮੋਟਰਸ ਦੀ ਇੰਡੋਰ ਆਊਟਡੋਰ ਮੋਟਰ ਵੀ ਗਾਰੰਟੀ ਦੇਵਾਂਗੇ ਤੇ ਨਾਲੇ ਤੁਹਾਨੂੰ PCB ਦੀ ਗਾਰੰਟੀ ਵੀ ਦੇਵਾਂਗੇ।
ਜੀ ਜੀ
ਉਹ ਤੋਂ ਬਾਅਦ ਇੱਕ ਹੋਰ ਫੰਕਸ਼ਨ ਐਡ ਕੀਤਾ ਕੰਪਨੀ ਨੇ ਇਸ ਵਾਰ, ਉਹ ਹੈ ਡਾਈਟ ਮੋਡ।
ਜੀ ਹੂੰ ਹੂੰ
ਡਾਈਟ ਮੋਡ ਕੀ ਹੁੰਦਾ ਕਿ ਜਿੱਦਾਂ ਮੰਨ ਲਓ ਕੋਈ
ਇਹ ਤਾਂ ਕੋਕ ਕੂਕ ਚ ਸੁਣਦੇ ਸੀ, ਪੈਪਸੀ ਕੋਕ ਜੀ।
ਡਾਈਟ ਮੋਡ ਮੈਂ ਦੱਸਦਾ ਤੁਹਾਨੂੰ। ਡਾਈਟ ਮੋਡ ਕੀ ਹੁੰਦਾ ਕਿ ਜਿੱਦਾਂ ਤੁਸੀਂ ਚਾਹੁੰਦੇ ਕਿ ਮੈਨੂੰ ਨਾ ਠੰਡ ਬਹੁਤੀ ਨਹੀਂ ਚਾਹੀਦੀ, ਮੈਨੂੰ ਨਾਰਮਲ ਜਿਹਾ ਟੈਂਪਰੇਚਰ ਚਾਹੀਦਾ, ਨਾ ਠੰਡ ਲੱਗੇ ਨਾ ਗਰਮੀ, ਤੇ ਉਹਦੇ 'ਚ ਤੁਸੀਂ 240 ਵਾਟ ਤੇ ਤੁਹਾਡਾ air conditioner ਚੱਲੂਗਾ।
ਹੂੰ ਅੱਛਾ।
ਸਿਰਫ 240 ਵਾਟ, ਮਤਲਬ ਦੋ ਪੱਖਿਆਂ ਦੀ ਲਾਈਟ 'ਤੇ ਤੁਹਾਡਾ AC ਚੱਲੂਗਾ। ਇੰਨਾ ਘੱਟ ਲਾਈਟ ਆ, ਯਾਨੀ 4 ਅਪਰੋਕਸੀਮੇਟ 4 ਤੋਂ 5 ਘੰਟੇ 'ਚ ਇੱਕ ਯੂਨਿਟ ਲਊਗਾ, ਇੰਨੀ ਘੱਟ ਲਾਈਟ ਲੈਂਦਾ।
ਠੰਡਕ ਜ਼ਿਆਦਾ, ਖਰਚਾ ਘੱਟ।
ਠੰਡਕ ਨਾਰਮਲ ਜਿੰਨੀ ਤੁਸੀਂ ਚਾਹੁੰਦੇ, ਕਿਸੇ ਜਿੱਦਾਂ ਛੋਟੇ ਬੱਚੇ ਆ ਜਾਂ ਬਜ਼ੁਰਗ ਆ, ਉਹਨਾਂ ਨੂੰ air condition ਦੀ ਨਹੀਂ, ਉਹ ਤਾਂ ਮੋਇਸਚਰ ਨੂੰ ਰਿਮੂਵ ਕਰਦਾ ਨਾ।
ਨਹੀਂ, ਪੱਖੇ ਨਾਲ ਤਾਂ ਜ਼ਿਆਦਾ ਹੀ ਹੈ ਨਾ।
Air condition ਦੀ ਵਰਕਿੰਗ ਹੀ ਪੱਖੇ ਨਾਲੋਂ ਡਿਫਰੈਂਟ ਆ।
ਜੀ।
ਜਿੱਦਾਂ ਹੁਣ ਮੋਇਸਚਰ ਆ ਅੰਦਰ, ਹਿਊਮਿਡਿਟੀ ਆ, ਉਹਨੂੰ ਰਿਮੂਵ ਕਰਦਾ ਏਅਰ ਕੰਡੀਸ਼ਨਰ ਬੇਸਿਕਲੀ, ਤਾਂ ਉਹ ਪੱਖੇ ਨਾਲੋਂ ਡਿਫਰੈਂਟ ਹੀ ਉਹਦੀ ਦੂਜੀ ਹੈਗੀ ਆ।
ਜੀ।
ਔਰ ਉਸ ਤੋਂ ਬਾਅਦ ਇਹਦੇ 'ਚ ਇੱਕ ਸੈਲਫ ਕਲੀਨਿੰਗ ਹੈਗਾ। ਸੈਲਫ ਕਲੀਨਿੰਗ ਕੀ ਚੀਜ਼ ਹੁੰਦੀ ਆ ਕਿ ਜਿੱਦਾਂ ਹੁਣ ਤੁਸੀਂ ਸਰਵਿਸ ਕਰਾ ਲਈ, ਸਰਵਿਸ ਕਰਾਉਣ ਤੋਂ ਬਾਅਦ ਥੋੜਾ ਬਹੁਤ ਜਿਹੜਾ ਉਹਦੀ ਐਵੈਪੋਰੇਟਰ ਤੇ ਜਿਹੜੀ ਡਸਟ, ਮਾਈਕਰੋ ਡਸਟ ਜੰਮ ਜਾਂਦੀ ਹੈ, ਤੁਸੀਂ ਇਹਨੂੰ ਬਟਨ ਦੱਬ ਦਿਓ, ਇਹ ਆਪਣੇ ਆਪ ਨੂੰ ਆਪੇ ਹੀ ਸਾਫ਼ ਕਰ ਲਊਗਾ।
ਆਪ ਹੀ ਸਾਫ਼ ਕਰ ਲੂਗਾ, ਬਾਹਰੋਂ ਮਕੈਨਿਕ ਬੁਲਾਉਣ ਦੀ ਲੋੜ ਨਹੀਂ।
ਆਪੇ ਹੀ ਸਾਫ਼ ਕਰ। ਨਹੀਂ, ਸਾਲ 'ਚ ਇੱਕ ਵਾਰ ਤਾਂ ਤੁਹਾਨੂੰ ਬੁਲਾਉਣਾ ਪਊਗਾ, ਲੇਕਿਨ ਤੁਹਾਨੂੰ ਲੱਗਦਾ ਵੀ ਕੂਲਿੰਗ ਘਟਦੀ ਪਈ ਆ, ਤਾਂ ਇਨ ਬਿਟਵੀਨ ਤੁਸੀਂ ਇਹਨੂੰ ਸਾਫ਼ ਕਰ ਸਕਦੇ ਆ। ਆਟੋ ਕਲੀਨ ਆ, ਇਹ ਆਪਣੇ ਆਪ ਨੂੰ ਆਪੇ ਹੀ ਕਲੀਨ ਕਰ ਲੈਂਦਾ।
ਇੱਕ ਬਟਨ ਦਬਾਏ ਤੇ।
ਬਟਨ ਦਬਾਏ ਤੇ, ਬਟਨ ਦੱਬ ਦਿਓ, ਆਪਣੇ ਆਪ ਆਟੋ ਕਲੀਨ ਹੋਣਾ ਜਾਣਾ ਇਹਦਾ।
ਤੇ ਫਾਸਟਰ ਕੂਲਿੰਗ ਹੁੰਦੀ ਹੈ ਜੀ।
ਫਾਸਟ ਕੂਲਿੰਗ ਦੇ ਲਈ ਵਿਰਾਟ ਮੋਡ ਹੈਗਾ ਨਾ, ਤੁਹਾਨੂੰ ਦੱਸਿਆ ਵੀ ਜੇ ਤੁਸੀਂ ਇਹਨੂੰ, ਹਾਂਜੀ, ਵਿਰਾਟ ਵਾਲਾ, ਹਾਂ, ਐਨ ਬਿਲਕੁਲ ਤੁਹਾਨੂੰ ਇਹ ਇਨਸਟੈਂਟ ਕੂਲਿੰਗ ਕਰੂਗਾ।
ਵਿਰਾਟ ਕੋਹਲੀ ਵਾਲਾ ਕੰਸਿਸਟੈਂਸੀ ਜੀ।
ਜੇ ਤੁਹਾਨੂੰ ਇਨਸਟੈਂਟ ਕੂਲਿੰਗ, ਇਨਵਰਟਰ AC 'ਚ ਇਹ ਹੁੰਦਾ ਵੀ ਇਨਵਰਟਰ AC ਜਿਹੜਾ ਨਾ ਹੌਲੀ ਹੌਲੀ ਕੂਲਿੰਗ ਕਰਦਾ, ਵਿਰਾਟ ਮੋਡ ਦੱਬੂਗੇ ਤਾਂ ਇੱਕਦਮ ਕੂਲਿੰਗ ਜਲਦੀ ਕਰਦਾ।
ਜੀ। ਤੇ ਉਹਨਾਂ ਕੰਜ਼ੰਪਸ਼ਨ ਜ਼ਿਆਦਾ ਤਾਂ ਨਹੀਂ ਹੋਊਗੀ?
ਨਹੀਂ, ਕੰਜ਼ੰਪਸ਼ਨ ਤਾਂ ਦੇਖੋ 6.5 ਐਂਪੀਅਰ ਲੈਂਦਾ। ਹੁਣ ਜੇ ਤੁਸੀਂ ਇਹਨੂੰ ਲਗਾਤਾਰ, ਇੱਕ ਇਨਵਰਟਰ ਕੀ ਹੁੰਦਾ ਕਿ ਇਨਵਰਟਰ ਪਹਿਲਾਂ ਸਟਾਰਟ ਹੋ ਕੇ 6.5 ਐਂਪੀਅਰ ਤੋਂ ਥੱਲੇ ਆ ਜਾਂਦਾ ਉਹ, ਜਿੱਦਾਂ ਜਿੱਦਾਂ ਕੂਲਿੰਗ ਕਰਦਾ। ਜੇ ਤੁਸੀਂ ਕਹੋ ਵੀ ਕਨਸਟੈਂਟ ਇਹ ਨਾਨ ਇਨਵਰਟਰ AC ਦੀ ਤਰ੍ਹਾਂ ਕੰਮ ਕਰੇ, ਉਹ ਵੀ ਪੋਸੀਬਲ ਆ। ਇਨਵਰਟਰ ਦੀ ਤਰ੍ਹਾਂ ਕਰਨਾ ਚਾਹੁੰਦੇ, ਉਹ ਵੀ ਪੋਸੀਬਲ।
ਮਤਲਬ ਸਾਰਾ ਕੰਟਰੋਲ ਤੁਹਾਡੇ ਹੱਥ 'ਚ ਦਿੱਤਾ, ਜਿੱਦਾਂ ਤੁਸੀਂ ਚਾਹੋਗੇ ਉੱਦਾਂ।
ਹੱਥ 'ਚ ਆ, ਜਿੱਦਾਂ ਚਾਹੋਗੇ ਉੱਦਾਂ AC work ਕਰੂਗਾ।
ਅੱਛਾ, ਇਹਦੇ 'ਚ AI technology ਹੈ ਜੀ?
AI technology ਹੈਗੀ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਕੀ ਕੰਮ ਕਰਦਾ air condition ਦੇ ਅੰਦਰ?
ਜੀ
ਜਿੱਦਾਂ ਹੁਣ ਤੁਸੀਂ ਇਹ air condition ਆ, ਇਹ 5-6 ਏਸੀਆਂ ਦਾ ਕੰਮ ਕਰਦਾ।
ਜੀ।
ਚਾਹੇ ਇਹਨੂੰ 1.5 ਟਨ ਬਣਾ ਲਓ, ਚਾਹੇ ਤੁਸੀਂ 1 ਟਨ ਬਣਾ ਲਓ, ਪੌਣਾ ਟਨ ਬਣਾ ਲਓ, ਅੱਧਾ ਟਨ ਬਣਾ ਲਓ। ਜਿੱਦਾਂ ਤੁਸੀਂ ਜੇ ਚਾਹੋਗੇ ਤਾਂ ਆਪਣੇ ਹਿਸਾਬ ਨਾਲ ਇਹਨੂੰ ਕਰ ਸਕਦੇ ਕਿੰਨੇ ਟਨੇਜ ਤੇ ਚਲਾਉਣਾ। ਜੇ ਤੁਸੀਂ AC ਨੂੰ ਕਹੋਗੇ ਕਿ ਮੇਰੇ ਲਈ ਤੂੰ ਇਹ ਕੰਮ ਕਰ, ਇਹਦੇ 'ਚ ਆਊਟਡੋਰ ਸੈਂਸਰ ਲੱਗਾ ਆ, ਇੱਕ ਇਨਡੋਰ ਸੈਂਸਰ ਲੱਗਾ ਆ। ਇਹਨੇ ਦੇਖਣਾ ਵੀ ਮੇਰਾ ਟੈਂਪਰੇਚਰ ਅੰਦਰ ਕਿੰਨਾ ਹੈ, ਬਾਹਰ ਕਿੰਨਾ ਹੈ, ਕਿ ਮੈਂ ਕਿੰਨੇ ਟਨ ਤੇ ਚੱਲਾਂ ਵੀ ਜਲਦੀ ਕੂਲਿੰਗ ਹੋ ਜਾਵੇ, ਲਾਈਟ ਵੀ ਘੱਟ ਲਵੇ। ਇਹ AI ਦਾ ਕੰਮ।
ਮਤਲਬ ਸਾਰੇ ਕੰਟਰੋਲ ਤੁਹਾਡੇ ਹੱਥ 'ਚ ਦੇਤੇ, ਸਾਰੇ ਫੀਚਰ AC 'ਚ ਦੇਤੇ।
ਹਾਂਜੀ,
ਘਰ ਜਾ ਕੇ ਤੁਸੀਂ ਇਹ ਨਹੀਂ ਸੋਚੋਗੇ ਯਾਰ ਫਲਾਨਾ AC ਲੈ ਲੈਣਾ ਸੀ, ਘਰ ਜਾ ਕੇ ਫਿਰ ਇਹੀ ਸੋਚੋਗੇ ਚੰਗਾ ਹੋਇਆ ਆਹ ਲੈ ਲਿਆ, ਕੋਈ ਹੋਰ ਨਹੀਂ ਲਿਆ ਹੈ।
ਹਾਂ, ਵਧੀਆ ਲੈ ਲਿਆ। ਔਰ ਸਾਲਾਂ ਸਾਲ ਚੱਲੂਗਾ ਔਰ ਵਧੀਆ ਤੁਹਾਨੂੰ ਪਰਫਾਰਮੈਂਸ ਦਊਗਾ, ਲਾਈਟ ਇਹ ਘੱਟ ਲਊਗਾ। ਅਪਰੋਕਸੀਮੇਟ ਜਿਹੜਾ 5 ਸਟਾਰ AC ਆ, ਇਹ ਤੁਸੀਂ ਦੇਖ ਲਓ ਵੀ 10 ਘੰਟੇ 5 ਤੋਂ 6 ਯੂਨਿਟ ਸਿਰਫ ਲਊਗਾ, ਇੰਨੀ ਘੱਟ ਅੱਧਾ।
ਤੇ ਮੈਨੂੰ ਪਤਾ ਲੱਗਾ ਜੀ ਕਹਿੰਦੇ ਗਾਰੰਟੀ ਵੀ ਕੋਈ ਵਧਾਈ ਹੈ।
ਗਾਰੰਟੀ ਤਾਂ ਤੁਹਾਨੂੰ ਦੱਸ ਦਿੱਤਾ ਮੈਂ ਵੀ ਜਿਹੜਾ 5 ਸਾਲ ਦੀ ਪਹਿਲਾਂ PCB ਦੀ ਆਉਂਦੀ ਸੀਗੀ, ਹੁਣ 5 ਸਾਲ ਦੀ PCB ਔਰ ਮੋਟਰ ਦੀ ਗਾਰੰਟੀ ਵੀ 5 ਸਾਲ ਦੀ ਕਰ ਦਿੱਤੀ ਹੈ ਜੀ। ਹਾਂਜੀ ਹਾਂਜੀ
ਅੱਛਾ, ਦੋਨਾਂ ਦੀ ਕਰਤੀ। ਅੱਛਾ ਮਲਹੋਤਰਾ ਸਾਹਿਬ, ਤੁਹਾਡੀ ਨਾ ਇੰਸਟਾਲੇਸ਼ਨ ਨੂੰ ਲੈ ਕੇ ਚਰਚਾ ਰਹਿੰਦੀ ਹੈ ਕਿ ਕਹਿੰਦੇ ਬੜੀ ਸੂਝ-ਬੂਝ ਨਾਲ ਲਗਾਉਂਦੇ ਆ, ਕੂਲਿੰਗ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ
ਹੁਣ ਇੰਸਟਾਲੇਸ਼ਨ ਬਾਰੇ ਸਮਝਾ ਦਿਓ, ਕਿਉਂਕਿ ਤੁਹਾਡੀਆਂ ਗੱਲਾਂ ਤਾਂ ਫਿੱਟ ਆ ਗਈਆਂ, ਫਿਟਿੰਗ ਵੀ ਘੈਂਟ ਆਣੀ ਚਾਹੀਦੀ ਆ।
ਫਿਟਿੰਗ ਤਾਂ ਅਸੀਂ ਦੇਖੋ ਜੋ ਸਾਡਾ ਕੋਲ ਬੈਸਟ ਬੈਸਟ ਪੋਸੀਬਲ ਹੈ, ਸਾਡੇ ਕੋਲ ਇਕਵਿਪਮੈਂਟ ਵਧੀਆ ਆ, ਅਸੀਂ ਤਸੱਲੀ ਨਾਲ ਕੰਮ ਕਰਦੇ ਹਾਂ, ਵੈਕਿਊਮ ਪ੍ਰੋਪਰ ਕਰਦੇ ਹਾਂ ਤੇ ਇਹ ਚੀਜ਼ਾਂ ਮਿਸਿੰਗ ਹੁੰਦੀਆਂ ਮਾਰਕੀਟ 'ਚ। ਜਿਹੜਾ ਬੰਦਾ ਹੁਣ ਬਾਹਰੋਂ ਕੋਈ ਬੰਦੇ ਨੂੰ ਲੈ ਕੇ ਤੁਹਾਨੂੰ ਥਰਡ ਪਾਰਟੀ ਭੇਜ ਦਿੰਦਾ, ਤਾਂ ਉਹਦੇ ਕੋਲ ਇੰਨਾ, ਅਗਲੇ ਨੇ ਤਾਂ ਆਪਣਾ ਕੰਮ ਕਰਨਾ ਨਾ, ਉਹਨੇ ਤਾਂ ਦਿਹਾੜੀ ਲੈਣੀ ਆ, ਦਿਹਾੜੀ ਵੱਧ ਤੋਂ ਵੱਧ ਲਾਣੇ ਆ।
ਹੁਣ ਤਾਂ ਇੱਕ ਦਿਹਾੜੀ 'ਚ ਵੱਧ ਤੋਂ ਵੱਧ ਲਾ ਦੇਣਾ।
ਸੋ ਸਾਡਾ ਕੋਲ ਇਹ ਆ ਵੀ ਆਪਾਂ ਕੰਮ ਵਧੀਆ ਕਰਨਾ, ਚਾਹੇ ਉਹ ਤਿੰਨ ਲੱਗਣ ਚਾਹੇ ਦੋ ਲੱਗਣ। ਇਹ ਚੀਜ਼ ਸਾਡੇ ਕੋਲ ਤੁਹਾਨੂੰ ਮਿਲੂਗੀ। ਕੰਮ
ਮਤਲਬ ਕਸਟਮਰ ਨੂੰ ਇੱਕ ਅੱਛਾ ਰਿਜ਼ਲਟ ਆਵੇ, ਵਧੀਆ ਰਿਜ਼ਲਟ ਆਵੇ।
ਰਿਜ਼ਲਟ ਕੀ ਆ ਵੀ ਹਾਂ, ਜਿੰਨਾ ਤੁਸੀਂ ਵਧੀਆ ਉਹਨੂੰ ਵੈਕਿਊਮ ਕਰਕੇ ਲਾਉਂਦੇ ਆ ਜਾਂ ਉਹਨੂੰ ਪ੍ਰੋਪਰਲੀ ਇੰਸਟਾਲ ਕਰਦੇ ਆ, ਤਾਂ ਉਹਦੀ ਕੰਜ਼ੰਪਸ਼ਨ ਘਟਦੀ ਆ। ਕੰਜ਼ੰਪਸ਼ਨ ਘਟਦੀ ਆ ਤੇ ਨਾਲੇ ਉਹਦੇ ਕੀ ਆ ਵੀ ਉਹਦੀ ਲਾਈਫ ਵੀ ਵੱਧਦੀ ਆ ਤੁਹਾਡੀ।
ਮਤਲਬ ਸਿਰਫ ਆਪਣਾ ਫਾਇਦਾ ਨਹੀਂ ਦੇਖਣਾ, ਕਸਟਮਰ ਦਾ ਲੌਂਗ ਰਨ 'ਚ ਫਾਇਦਾ ਦੇਖਣਾ।
ਲੌਂਗ ਟਰਮ 'ਚ ਉਹਦਾ ਫਾਇਦਾ ਆ ਵੀ ਸਾਡੇ ਕੋਲ ਦੇਖੋ, ਸਾਨੂੰ 2016 ਤੋਂ ਜਿਹੜਾ ਹੈਗਾ ਆ ਇਨਵਰਟਰ AC ਸ਼ੁਰੂ ਹੋਏ LG ਨੇ 2016 ਤੋਂ, ਤੇ 2016 ਤੋਂ ਅੱਜ ਤੱਕ ਅਪਰੋਕਸੀਮੇਟ ਅਸੀਂ 15,000 ਤੋਂ ਉੱਪਰ air condition ਵੇਚ ਚੁੱਕੇ ਹਾਂ।
ਹੈ ਪੱਕਾ?
15,000 AC ਵੇਚ, ਹਾਂਜੀ, 9 ਸਾਲਾਂ 'ਚ।
ਮਤਲਬ ਸਾਰੇ ਸ਼ਹਿਰ 'ਚ ਵੀ ਤੁਹਾਡੇ ਹੀ ਲੱਗੇ ਆ ਲਗਭਗ
ਹਾਂਜੀ, ਸਮਝ ਲਓ ਵੀ ਨਹੀਂ, ਚਲੋ ਇੱਦਾਂ ਨਹੀਂ, ਚਲੋ ਸਾਰੇ ਬ੍ਰਾਂਡ 15,000 ਤੋਂ ਉੱਪਰ ਏਅਰ।
15,000। ਮਤਲਬ ਜਿੱਦਾਂ ਜਿੱਦਾਂ ਇਮੀਗ੍ਰੇਸ਼ਨ ਵਾਲੇ ਕਹਿੰਦੇ 10,000 ਵੀਜ਼ੇ ਲਵਾਤੇ, 15,000 ਵੀਜ਼ੇ ਲਵਾਤੇ, ਤਾਂ ਮਲਹੋਤਰਾ ਸਾਹਿਬ ਵੀ ਘੱਟ ਨਹੀਂ ਫਿਰ।
ਹਾਂਜੀ,
ਤੁਸੀਂ ਵੱਡੇ ਵੱਡੇ ਪੋਸਟਰ ਲਵਾ ਦਿਓ, 15,000 AC।
15। ਚਲੋ ਇਹ ਤਾਂ ਸਾਡੇ ਕੋਲ ਕਸਟਮਰ ਦਾ ਸਾਡੇ 'ਤੇ ਵਿਸ਼ਵਾਸ ਬਣਿਆ ਆ, ਅਸੀਂ ਟਰਸਟ ਕਸਟਮਰ ਦਾ ਅਰਨ ਕੀਤਾ ਔਰ ਅਸੀਂ ਹਮੇਸ਼ਾ,
ਤੁਹਾਡੀ ਰਿਸਪੈਕਟ ਵੀ ਕਰਦੇ ਆ। ਸ਼ਹਿਰ 'ਚ ਕਿਸੇ ਨਾਲ ਗੱਲ ਕਰੋ ਤਾਂ ਇਹੀ ਕਹਿੰਦੇ ਆ ਕਿ ਮਲਹੋਤਰਾ ਸਾਹਿਬ ਨੇਕ ਸਲਾਹ ਦਿੰਦੇ ਆ, ਚਾਹੇ ਨਾ ਵੀ ਲਵਾਈਏ ਉਹਨਾਂ ਕੋਲ, ਵੈਸੇ ਤਾਂ ਲਵਾਉਂਦੇ ਹੀ 80%।
ਹਾਂ,
ਉਹ ਕਹਿੰਦੇ ਨਾ ਵੀ ਮੂਡ ਬਣੇ ਹੁੰਦਾ ਕਿ ਯਾਰ ਪੈਸੇ ਘੱਟ, ਅਗਲੇ ਹਫ਼ਤੇ ਚੱਲ ਜਾਂਗੇ, ਸਲਾਹ ਵਧੀਆ ਦਿੰਦੇ ਆ।
ਕਈ ਕਈ ਵਾਰੀ ਗੱਲ ਕੀ ਹੁੰਦੀ ਆ ਕਿ ਕਸਟਮਰ ਆ ਕੇ ਕਹਿੰਦਾ ਵੀ ਮੈਨੂੰ ਆਹ ਚਾਹੀਦਾ। ਹੁਣ ਇੰਨਾ ਹੌਸਲਾ ਰੱਖਣਾ ਪੈਂਦਾ ਵੀ ਕਸਟਮਰ ਗਵਾ ਲਓ ਚਾਹੇ ਉਸ ਵੇਲੇ, ਸਲਾਹ ਗਲਤ ਨਹੀਂ ਉਹਨੂੰ ਦੇਣੀ, ਚਾਹੇ ਉਹ ਉਸ ਵੇਲੇ ਉਹਨੂੰ ਲੱਗੇ ਕਿ ਯਾਰ ਮੇਰੀ ਗੱਲ ਨਹੀਂ ਸੁਣਦਾ, ਪਰ ਲੇਕਿਨ ਉਹਨੂੰ ਲੌਂਗ ਟਰਮ 'ਚ ਪਤਾ ਲੱਗੂਗਾ ਵੀ ਯਾਰ ਉਹ ਬੰਦਾ ਠੀਕ ਕਹਿੰਦਾ ਸੀਗਾ।
ਸਲਾਹ ਵਧੀਆ। ਹੂੰ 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 ਹੁਣ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਆ ਰਾਈਟ now, ਜਿਹੜੇ ਤੁਹਾਡੇ ਫੈਨ ਵੀ ਆ, ਜਿਨ੍ਹਾਂ ਨੂੰ ਪਤਾ ਹੈ ਅੰਕਲ ਉਹ ਆ ਜਿਹੜੇ ਬੁਲਟ ਮੋਟਰਸਾਈਕਲ ਦਿੰਦੇ ਹੁੰਦੇ ਆ, ਉਹਨਾਂ ਲਈ ਆਫਰ ਕਿਹੜੀ ਆ?
ਹਾਂਜੀ, ਆਫਰ ਤੁਸੀਂ ਤੁਹਾਡਾ ਪੇਜ ਲਾਈਕ ਕਰਕੇ ਆਊਗਾ, ਸਾਡਾ pb32 ਦਾ malhotra electronics ਦਾ ਪੇਜ ਜਿਹੜੇ ਲਾਈਕ ਕਰਕੇ ਆਊਗਾ, ਸਕਰੀਨਸ਼ਾਟ ਲੈ ਕੇ ਆਊਗਾ, ਉਹਨੂੰ ਅਸੀਂ ਇੰਸਟਾਲੇਸ਼ਨ ਫ੍ਰੀ ਦੇਵਾਂਗੇ ਜੀ।
ਜੀ, ਪੱਕੀ ਗੱਲ ਹੈ?
ਹਾਂਜੀ
ਇੰਸਟਾਲੇਸ਼ਨ ਦੇ ਵੈਸੇ ਤਾਂ ਖਰਚਾ ਲੈਂਦੇ ਬਾਕੀ ਸਾਰੇ,
ਹਾਂਜੀ, 1500 ਰੁਪਏ ਕੰਪਨੀ ਲੈਂਦੀ ਹੈ ਉੱਦਾਂ, 1500 ਛੱਡ।
ਤੇ 1500 ਛੱਡਤਾ, ਡੀਓ ਵਾਲਾ ਫਾਇਦਾ ਕਰਾਤਾ।
ਡੀਓ ਵਾਲਾ ਤਾਂ ਮੈਂ ਤੁਹਾਨੂੰ ਮੈਂ ਗਾਰੰਟੀ ਕਰਦਾ ਵੀ ਜਿਹੜੇ ਵੀ ਜੇ ਤੁਸੀਂ ਨਾ, ਤੁਹਾਨੂੰ ਯਕੀਨ ਕਰਿਓ ਵੀ ਮੈਂ ਘੱਟੋ ਘੱਟ ਤੁਹਾਡਾ 1000 1500 ਰੁਪਏ ਮੈਂ ਬਚਾ ਦਿੱਤਾ ਇਸੇ ਗੱਲ ਨਾਲ, 2500।
ਮਤਲਬ 2500 ਸਿੱਧਾ ਹੀ ਬਚ ਗਿਆ। ਆਹ ਵੀਡੀਓ ਦੇਖਣ ਨਾਲ ਤੁਹਾਡਾ 2500 ਰੁਪਇਆ ਬਚ ਜਾਣਾ, ਕਿਉਂਕਿ ਡੀਓ ਵਾਲਾ ਜਿਹੜਾ ਓਵਰ ਚਾਰਜੇਸ ਕਰਦੇ ਆ, 1000 ਉਹ ਬਚ ਗਿਆ, 1500 ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਬਚਾ ਲੈਣਾ।
ਔਰ ਬਿਲਕੁਲ ਮੈਂ ਤਾਂ ਇਸ ਗੱਲ ਨੂੰ ਨਾ ਬਹੁਤ ਚਿਰ ਤੋਂ, ਤੁਸੀਂ ਆਏ ਨਹੀਂ ਮੇਰੇ ਕੋਲ, ਪਰ ਮੇਰੇ ਮਨ 'ਚ ਬੜੀ ਦੇਰ ਤੋਂ ਗੱਲ ਸੀਗੀ ਵੀ ਇਹ ਸਾਡੇ ਕਸਟਮਰਸ ਦਾ ਲਾਸ ਹੋ ਰਿਹਾ, ਚਾਹੇ ਸਾਡੇ ਕੋਲ ਨਹੀਂ ਵੀ ਲੈਂਦਾ, ਪਰ ਫਿਰ ਵੀ ਅਦਰਵਾਈਜ਼ ਸਾਡਾ ਫਰਜ਼ ਬਣਦਾ ਵੀ ਆਪਾਂ ਕਸਟਮਰ ਨੂੰ ਸਹੀ ਗਾਈਡ ਕਰੀਏ।
ਹੂੰ ਹੂੰ
ਹਰ ਇੱਕ ਬੰਦਾ ਜਿਹੜਾ ਸਾਡੇ ਕੋਲ ਚਲੋ ਨਹੀਂ ਵੀ ਅੱਜ ਆ ਰਿਹਾ, ਉਹ ਕੱਲ੍ਹ ਨੂੰ ਆਊਗੇ, ਉਸ ਦੇਰ ਬਾਅਦ ਸਹੀ।
ਆਣਗੇ। ਚਲੋ ਭਾਵੇਂ ਦੇਰ ਬਾਅਦ ਹੋਈ ਮੁਲਾਕਾਤ, ਪਰ ਚੰਗੀ ਹੋਈ ਸ਼ੁਰੂਆਤ, ਡੀਓ ਵਾਲੀ ਚੰਗੀ ਹੋ ਗਈ ਸ਼ੁਰੂਆਤ।
ਹਾਂ, ਜਿਹੜਾ 200-400 ਰੁਪਏ ਦਾ ਅਸੀਂ ਗਿਫਟ ਦੇ ਦਿੰਦੇ ਨਾ ਕਸਟਮਰ ਨੂੰ, ਉਹ ਭੁੱਲ ਜਾਂਦਾ।
ਪਰ ਜੇ ਉਹਨੂੰ ਕੋਈ ਸਲਾਹ ਇਦਾਂ ਦੀ ਦੇ ਦਈਏ ਨਾ ਵੀ ਉਹਦਾ ਕਦੀ ਵੀ ਲਾਸ ਨਾ ਹੋਵੇ, ਉਹ ਮੈਂ ਸੋਚਦਾ ਵੀ ਉਹ ਸਭ ਤੋਂ ਵੱਡੀ ਗਿਫਟ ਆ ਉਹਨੂੰ।
ਹਾਂ, ਜੋ 2 ਮਹੀਨੇ ਬਾਅਦ ਕਹਿਣ ਬਿੱਲ ਬੜਾ ਘੱਟ ਆਇਆ, ਵੀ ਮਲਹੋਤਰਾ ਸਾਹਿਬ ਨੇ ਬੜੀ ਅੱਛੀ ਸਲਾਹ ਦਿੱਤੀ। ਉਹ ਫਿਰ 2 ਮਹੀਨੇ ਬਾਅਦ ਕਹਿਣ ਕਿ ਯਾਰ ਕੂਲਿੰਗ ਬੜੀ ਅੱਛੀ ਹੈ, ਐਤਕੀ ਜੂਨ ਜੁਲਾਈ ਬੜੀ ਵਧੀਆ ਲੰਘੀ।
ਹਾਂ,
ਫਿਰ ਕਹਿਣ ਮਲਹੋਤਰਾ ਸਾਹਿਬ ਦੀ ਬੜੀ ਮਿਹਰਬਾਨੀ ਯਾਰ, ਬੜੀ ਅੱਛੀ ਸਲਾਹ ਦਿੱਤੀ ਹੈ। ਇਹ ਗੱਲਾਂ 'ਚ ਸਵਾਦ ਵੀ ਆਉਂਦਾ
ਤੁਸੀਂ ਆਪਣੇ, ਚਲੋ ਸਾਡੇ ਕੋਲ ਵੀ ਕਦੀ ਗਲਤੀ ਹੋ ਸਕਦੀ, ਇੱਦਾਂ ਨਹੀਂ ਆਪਾਂ ਕੋਈ ਗਲਤੀ ਤੋਂ ਰਹਿਤ ਨਹੀਂ ਹੈ, ਪਰ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਵੀ ਸਾਡੇ ਕੋਲ ਕੋਈ ਵੀ ਕਸਟਮਰ ਲੈ ਕੇ ਜਾਂਦਾ, ਬੰਦਿਆਂ ਨੂੰ ਬਹੁਤ ਹਦਾਇਤ ਆ ਕਿ ਕਸਟਮਰ ਦਾ ਫਾਇਦਾ ਸੋਚਣਾ ਅਸੀਂ।
ਜੀ। ਹੂੰ ਹੂੰ
ਕਸਟਮਰ ਦਾ ਦੇਖਣਾ ਵੀ ਕਸਟਮਰ ਦਾ ਬੈਨੀਫਿਟ ਲੌਂਗ ਟਰਮ ਕਿੱਦਾਂ ਹੋਵੇ, ਕਿਉਂਕਿ ਜੇ ਕਸਟਮਰ ਦਾ ਫਾਇਦਾ ਹੋਊਗਾ ਨਾ, ਉਹ ਸਾਡੇ ਬਾਰੇ ਸੋਚੂਗਾ ਵੀ ਨਹੀਂ ਯਾਰ, ਇਹ ਬੰਦਾ ਠੀਕ ਆ, ਇਹਦੇ ਕੋਲ ਹੀ ਜਾਈਏ, ਇਹਦੀ ਸਲਾਹ ਠੀਕ ਆ, ਇਹਦੀ ਵਰਕਿੰਗ ਠੀਕ ਆ, ਇਹ ਬੰਦਾ ਓਨੈਸਟ ਆ।
ਹੂੰ ਜੀ,
ਚਲੋ ਇਹੀ ਕਮਾਈ ਹੁੰਦੀ।
ਆਪਣੇ ਕੰਮ ਪ੍ਰਤੀ ਓਨੈਸਟ ਹੈ। ਔਰ ਇਸੇ ਕਰਕੇ ਮਲਹੋਤਰਾ ਸਾਹਿਬ ਨੇ ਪਿਛਲੇ ਸਮੇਂ 'ਚ ਲੈ ਕੇ ਹੁਣ ਤੱਕ 15,000 AC, ਮਲਹੋਤਰਾ ਸਾਹਿਬ ਕਮਾਲ ਕਰਤੀ, 15,000 AC ਹੈ।
ਚਲੋ ਇਹ ਸਾਰਾ ਕਸਟਮਰ ਦਾ, ਸਾਡਿਆਂ ਦਾ, ਉਹਨਾਂ ਦਾ ਪ੍ਰੇਮ ਆ, ਅਸੀਂ ਕੁਛ ਨਹੀਂ ਆ, ਉਹੀ ਆ ਸਾਰਾ ਕੁਛ ਸਾਡਾ, ਸਾਰਾ ਕੁਛ ਦੇਣ ਵਾਲੇ ਕਸਟਮਰ ਹੀ ਆ ਸਾਡਾ।
ਧੰਨਵਾਦ ਹੈ, ਪਿਆਰ ਹੈ,
ਉਹਨਾਂ ਦਾ ਟਰਸਟ ਆ, ਉਹਨਾਂ ਦਾ ਪਿਆਰ ਆ, ਉਹਨਾਂ ਦਾ ਆਸ਼ੀਰਵਾਦ ਆ।
ਪਿਆਰ ਵੀ ਦੇਣ ਵਾਲੇ ਉਹ ਆ।
ਅਸੀਂ ਆਪਣੇ ਕਸਟਮਰ ਦਾ ਹਮੇਸ਼ਾ ਫਾਇਦਾ ਸੋਚਦੇ ਹਾਂ ਔਰ ਇਹ ਸੋਚਦੇ ਹਾਂ ਵੀ ਉਹਨਾਂ ਦਾ ਲੌਂਗ ਟਰਮ ਕਿੱਦਾਂ ਅਸੀਂ ਉਹਨਾਂ ਨਾਲ ਜੁੜੀਏ, ਹਮੇਸ਼ਾ ਉਹਨਾਂ ਦੇ ਲਈ ਅਸੀਂ ਅੱਛੇ ਪ੍ਰੋਡਕਟ ਲੈ ਕੇ ਆਈਏ, ਲੇਟੈਸਟ ਚੀਜ਼ ਲੈ ਕੇ ਆਈਏ, ਉਹਨਾਂ ਨਾਲ ਓਨੈਸਟ ਡੀਲ ਕਰੀਏ ਔਰ ਉਹਨਾਂ ਨੂੰ ਓਨੈਸਟ ਸਲਾਹ ਦਈਏ, ਤਾਂ ਕਿ ਜਿਹੜਾ ਨਹੀਂ ਵੀ ਕਸਟਮਰ ਸਾਡੇ ਨਾਲ ਜੁੜਿਆ, ਉਹ ਵੀ ਇੱਕ ਵਾਰੀ ਸੋਚੇ ਵੀ ਯਾਰ ਦੇਖੇ ਜਾ ਕੇ ਵੀ ਨਹੀਂ ਯਾਰ, ਹਰ ਚੀਜ਼ ਦੇ ਵਿੱਚ ਓਨੈਸਟੀ ਆ, ਹਰ ਚੀਜ਼।
ਜੀ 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 ਜੀ। ਕਸਟਮਰ ਸਸਟੇਨ ਤਾਂ ਤਾਂ ਹੀ ਕਰੂਗਾ ਨਾ ਜੀ, ਮੁੜ ਕੇ ਤਾਂ ਤਾਂ ਹੀ ਆਏਗਾ, ਰਿਸ਼ਤੇਦਾਰਾਂ ਨੂੰ ਤਾਂ ਤਾਂ ਹੀ ਦੱਸੇਗਾ ਨਾ।
ਤਾਂ ਹੀ ਬਿਲਕੁਲ ਤਾਂ ਹੀ ਦੱਸੂਗਾ ਜੀ।
ਔਰ ਵੈਸੇ ਵੀ ਲੋਕ ਕਹਿੰਦੇ ਕਿ ਮਲਹੋਤਰਾ ਸਾਹਿਬ ਤੋਂ ਜਦੋਂ LG ਵਾਲਾ AC ਲੈ ਲੈਂਦੇ ਆ, ਫਿਰ 365 ਤੇ 65 ਦੇ ਨਹੀਂ, ਲਾਈਫਸ ਗੁੱਡ।
ਗੁੱਡ।
ਔਰ ਜੇ ਤੁਸੀਂ ਇਸ ਗਰਮੀ ਚਾਹੁੰਦੇ ਹੋ ਤੁਰੰਤ ਗਰਮੀ ਤੋਂ ਰਾਹਤ ਪਾਉਣਾ, ਥੋੜੇ ਜਿਹੇ ਪੈਸੇ, ਥੋੜੇ ਨਹੀਂ ਬਹੁਤ ਸਾਰੇ ਪੈਸੇ ਬਚਾਉਣਾ, ਤਾਂ ਤੁਸੀਂ ਗੀਤਾ ਭਵਨ ਰੋਡ ਤੇ ਮਲਹੋਤਰਾ ਇਲੈਕਟ੍ਰੋਨਿਕਸ ਤੇ ਆਣਾ। ਸਰ ਨੰਬਰ ਬੋਲ ਦਿਓ।
9888000389। ਮੈਂ ਪਹਿਲਾਂ ਇੱਕ ਮਾਫੀ ਮੰਗ ਲੈਣਾ ਤੁਹਾਡੇ ਤੋਂ, ਰਸ਼ ਬਹੁਤ ਹੁੰਦਾ, ਫੋਨ ਕਈ ਵਾਰੀ ਨਹੀਂ ਅਟੈਂਡ ਹੋ ਸਕਦਾ, ਫੋਨ 'ਤੇ ਰੇਟ ਨਹੀਂ ਦੇ ਹੁੰਦਾ।
ਹਾਂ, ਚੁਆਇਸ ਵੀ ਨਹੀਂ ਬਣਦੀ,
ਮੈਂ ਤੁਹਾਨੂੰ ਪਹਿਲਾਂ ਜਿਹਨੇ ਚੋਇਸ ਵੀ ਨਹੀਂ, ਤੁਹਾਨੂੰ ਪਤਾ ਵੀ ਨਹੀਂ ਹੁੰਦਾ। ਕਈ ਵਾਰੀ ਅਸੀਂ ਫੋਨ ਦੇ ਉੱਪਰ ਸੋਚਦੇ ਹਾਂ, ਉੱਥੇ ਕੁਝ ਹੋਰ ਹੁੰਦਾ, 2023 ਮਾਡਲ ਹੁੰਦਾ, 24 ਹੁੰਦਾ, ਤੁਸੀਂ ਜਦ ਤੱਕ ਦੇਖਦੇ ਨਹੀਂ ਨਾ।
ਲੇਟੈਸਟ ਹੀ ਦਊਂਗੇ ਨਾ, 25 ਵਾਲਾ, 25 ਵਾਲਾ ਹੀ ਮਿਲੇਗਾ ਜੀ।
ਹਾਂ, 2000 ਮੈਂ 25 ਆ ਤੇ ਲਿਖਿਆ ਹੋਇਆ ਇਹਦੇ ਉੱਪਰ ਲਿਖਿਆ ਹੋਇਆ।
23 24 ਦੀ ਗੱਲ ਨਹੀਂ, ਸਿੱਧੀ 25 ਦੀ ਗੱਲ, ਲੇਟੈਸਟ
ਹਾਂ, ਤੁਸੀਂ ਹਾਂ, ਕਸਟਮਰ ਕਈ ਵਾਰੀ ਲਿਖਦਾ ਇੱਥੇ ਰੇਟ ਘੱਟ ਆ। ਅੱਛਾ, ਇੱਕ ਤੁਹਾਨੂੰ ਹੋਰ ਚੈਲੰਜ ਆ, ਆਫਲਾਈਨ ਆਨਲਾਈਨ ਕਿਤੇ ਦਾ ਰੇਟ ਲਿਆਓ, ਸਾਡਾ ਰੇਟ ਨਹੀਂ ਮਿਲਣਾ।
ਜੀ, ਸ਼ਹਿਰ ਦਾ, ਜ਼ਿਲ੍ਹੇ ਦਾ, ਪੰਜਾਬ ਦਾ
ਜਿੱਥੇ ਮਰਜ਼ੀ। ਮੈਂ ਕਿਹਾ ਜੀ ਤੁਸੀਂ ਆਫਲਾਈਨ ਆਨਲਾਈਨ ਨੂੰ ਤਾਂ ਸਾਡਾ ਕਿਤੇ ਵੀ ਤੁਸੀਂ ਕੰਪੇਅਰ ਕਰ ਲਓ, ਸਾਡਾ ਰੇਟ ਘੱਟ ਹੋਊਗਾ।
ਜੀ
ਅਸੀਂ ਤੁਹਾਨੂੰ ਰੇਟ ਉਹ ਤੋਂ ਘੱਟ ਦੇਵਾਂਗੇ, ਗਰੰਟਿਡ 100% ਰੇਟ ਤੁਹਾਨੂੰ ਘੱਟ ਦੇਵਾਂਗੇ।
ਜੀ।
ਔਰ HDFC, ਐਕਸਿਸ ਔਰ SBI card ਦੇ ਉੱਪਰ, ਹੋਰ ਵੀ ਫੈਡਰਲ ਦੇ ਕਾਰਡ ਆ, ਹੋਰ ਕਾਰਡ ਆ, ਕ੍ਰੈਡਿਟ ਕਾਰਡ ਦੇ ਉੱਪਰ ਵੀ EMI ਆ ਔਰ ਕੈਸ਼ਬੈਕ ਵੀ ਹੈਗਾ। ਸਾਰੇ ਪ੍ਰੋਡਕਟਸ ਤੇ ਹੈਗਾ, ਜਿੰਨੇ ਵੀ ਸਾਡੇ ਪ੍ਰੋਡਕਟ ਆ, LED ਆ, ਤੁਹਾਡਾ ਵਾਸ਼ਿੰਗ ਮਸ਼ੀਨ ਆ, ਏਅਰ ਕੰਡੀਸ਼ਨਰ ਆ, ਵਾਸ਼ਿੰਗ ਮਸ਼ੀਨ, ਸਾਰਾ ਹਰ ਇੱਕ ਚੀਜ਼ ਦੇ ਉੱਪਰ ਤੇ ਕਾਰਡ ਤੇ ਹੈ।
ਜੀ। ਟੋਟਲੀ ਸਮਾਰਟ ਸ਼ੋਰੂਮ ਹੈ, ਟੋਟਲੀ ਸਮਾਰਟ ਡਿਜੀਟਲ ਸ਼ੋਰੂਮ ਹੈ।
ਹਾਂ, ਸਮਾਰਟ ਤੁਹਾਨੂੰ ਬਿਲਕੁਲ।
ਤੁਸੀਂ ਆਉਣਾ, ਇੱਕ ਇੱਥੇ ਸ਼ੋਰੂਮ ਹੈ, ਇੱਕ ਰਾਹੋਂ ਰੋਡ ਤੇ ਸ਼ੋਰੂਮ ਹੈ ਮੀ ਦੇ ਨਾਂ ਤੇ।
ME malhotra electronics ਇਹ ਵੀ ਆ, ਉਹ ਵੀ malhotra electronics ਆ, ਦੋਨੇ।
ਜੀ, ਤੇ ਤੁਸੀਂ ਦੋਨੇ ਜਗ੍ਹਾ ਆਪਣੇ ਚਰਨ ਪਾਣੇ ਆ ਔਰ ਆਪਾਂ ਇਸ ਸੀਜ਼ਨ 15,000 ਤੋਂ 16,000 ਤੱਕ ਪਹੁੰਚਣਾ। 16,000 AC ਆਪਾਂ ਇਸ ਸੀਜ਼ਨ ਮਤਲਬ ਟੋਟਲ ਫਿੱਟ ਕਰ ਦੇਣੇ ਆ, ਰਿਕਾਰਡ ਬਣਾ ਦੇਣਾ ਇਸ ਵਾਰ।
ਹਾਂਜੀ,
ਤੇ ਭੈਣੋ ਭਰਾਵੋ, ਬੇਨਤੀ ਫਿਰ ਤੋਂ ਇਹੀ ਹੈ ਕਿ ਤੁਹਾਨੂੰ ਸਹੀ ਨੇਕ ਸੱਚੀ ਸਲਾਹ ਦੇਣਗੇ। ਆ ਡੀਓ ਵਾਲੀ ਸਲਾਹ ਦੇ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਓਵਰ ਚਾਰਜਸ ਤੋਂ ਬਚਣਾ, ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਦੇ ਹੋ ਤਾਂ ਤੁਹਾਨੂੰ ਇੰਸਟਾਲੇਸ਼ਨ ਫ੍ਰੀ ਮਿਲਦੀ ਹੈ, ਨਾਲ ਦੀ ਨਾਲ ਇਹਨਾਂ ਦੀ ਗਾਈਡੈਂਸ, ਇਹਨਾਂ ਦਾ ਤਜਰਬਾ ਫ੍ਰੀ ਮਿਲਦਾ ਹੈ। ਔਰ ਇੱਕ ਬੇਨਤੀ ਇਹਨਾਂ ਨੇ ਕਰ ਦਿੱਤੀ ਹੈ ਕਿ ਜੇ ਤੁਸੀਂ ਮਨ ਬਣਾ ਹੀ ਲਿਆ, ਕਿਉਂਕਿ ਜਿਹਨਾਂ ਦਾ ਮਨ ਬਣ ਗਿਆ ਕਿ LG ਦਾ ਪ੍ਰੋਡਕਟ ਹੀ ਲੈਣਾ, 365 ਦਿਨ ਲਾਈਫਸ ਗੁੱਡ ਕਰਨੀ ਆ, ਤਾਂ ਤੁਸੀਂ ਮਲਹੋਤਰਾ ਸਾਹਿਬ ਦੇ ਕਹਿਣ ਦੇ ਮੁਤਾਬਕ 12-1 ਵਜੇ ਤੱਕ ਇੱਥੇ ਪਹੁੰਚ ਜਾਓ ਤਾਂ ਜੋ ਤੁਹਾਡੀ ਸੇਮ ਡੇ ਇੰਸਟਾਲੇਸ਼ਨ ਹੋ ਜਾਵੇ ਜਿਵੇਂ ਉੱਥੇ ਲਿਖਿਆ ਹੈ। ਪਰ ਤੁਹਾਨੂੰ ਉਹਦੇ ਲਈ ਜਲਦੀ ਜਲਦੀ ਆਉਣਾ ਪੈਣਾ। ਮੈਂ ਕਹਿੰਦਾ ਸਵੇਰ ਦਾ ਬ੍ਰੇਕਫਾਸਟ ਕਰੋ, ਚਾਹ ਆ ਕੇ ਇੱਥੇ ਪੀਓ, ਇੱਥੇ ਆ ਕੇ ਚਾਹ ਪੀਤੀ, ਗੱਲਬਾਤ ਕੀਤੀ ਹੈ, ਮੂਡ ਬਣਾਇਆ ਤੇ ਸ਼ਾਮ ਨੂੰ AC ਲੱਗ ਜਾਣਾ।
ਹੋਰ ਅੱਛਾ,
ਠੀਕ ਹੈ ਮਲਹੋਤਰਾ ਸਾਹਿਬ, ਇੱਕ ਵਾਰ ਤੁਸੀਂ ਵੀ ਐਡਰੈਸ ਕਨਫਰਮ ਕਰ ਦਿਓ।
ਬਿਲਕੁਲ। ਐਡਰੈਸ ਮੇਰਾ ਹੈਗਾ ਜੀ ਗੀਤਾ ਭਵਨ ਰੋਡ, ਮੰਦਰ ਗੀਤਾ ਭਵਨ ਦੇ ਆਪੋਜ਼ਿਟ ਆ।
ਹਾਂ।
ਤੇ ਤੁਸੀਂ ਜਦੋਂ ਮਰਜ਼ੀ, ਅਸੀਂ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਸ਼ੋਰੂਮ 'ਤੇ ਹੁੰਦੇ ਹਾਂ। You are welcome. ਅਤੇ ਬਸ ਇੱਕ ਬੇਨਤੀ ਹੋਰ ਆ, ਜਿਹੜੀ ਇੰਸਟਾਲੇਸ਼ਨ ਦੀ ਗੱਲ ਹੈ ਨਾ, ਮੈਂ ਤੁਹਾਨੂੰ ਫਿਰ ਵੀ ਇੱਕ ਸਲਾਹ ਹੋਰ ਦਿੰਦਾ ਕਿ ਇੰਸਟਾਲੇਸ਼ਨ 'ਚ ਕਦੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ 50,000 ਰੁਪਈਆ ਹੈ ਕਸਟਮਰ ਦਾ।
ਜੀ। ਬਿਲਕੁਲ
ਅਸੀਂ ਜਲਦਬਾਜ਼ੀ 'ਚ ਆਪਾਂ ਲਾ ਦਈਏ, ਉਹਦੀ ਪਰਫੋਰਮੈਂਸ ਠੀਕ ਨਾ ਹੋਵੇ, ਉਹਦੀ ਇੰਸਟਾਲੇਸ਼ਨ ਬੰਦਾ ਫਾਹਾ ਵੱਢ ਕੇ ਨਾ ਆਵੇ।
ਜੀ। ਜੀ।
ਕੋਈ ਨਹੀਂ, ਇੱਕ ਦਿਨ ਰੁੱਕ ਕੇ ਲੱਗ ਜਾਊਗਾ, ਪਰ ਚੀਜ਼ ਕੰਮ ਤੁਹਾਨੂੰ ਇਸ ਗੱਲ ਦਾ ਮੈਂ ਤਸੱਲੀ ਨਾਲ, ਅਸੀਂ ਸਾਡੇ ਦਿਲ ਨੂੰ ਸੈਟਿਸਫੈਕਸ਼ਨ ਹੋਵੇ, ਜੇ ਸਾਡੇ ਕਸਟਮਰ ਦਾ ਫਾਇਦਾ ਹੋਵੇ, ਸਾਡੇ ਕਸਟਮਰ ਦਾ ਬਿੱਲ ਘੱਟ ਆਵੇ, ਸਾਡੇ ਕਸਟਮਰ ਦਾ AC 10, 15, 20 ਸਾਲ ਚੱਲੇ, ਉਹ ਸਾਡੇ ਦਿਲ ਨੂੰ ਖੁਸ਼ੀ ਆ।
ਤਸੱਲੀ ਨਾਲ ਹੋਣਾ ਚਾਹੀਦਾ ਜੀ। ਇੱਕ ਦਿਨ ਸਲੋ ਹੋ ਜਾਊਗੇ ਪਰ ਅਗਲੇ ਦਿਨ ਤਾਂ ਫਾਸਟੈਸਟ ਕੂਲਿੰਗ ਹੋ ਜਾਣੀ ਨਾ।
ਹਾਂ,
ਇੱਕ ਦਿਨ ਸਲੋ ਹੋ ਵੀ ਜਾਵੇ ਤਾਂ ਕੋਈ ਗੱਲ ਨਹੀਂ।
ਬਸ ਫਾਹਾ ਵੱਢ ਕੰਮ ਨਹੀਂ ਅਸੀਂ ਆਪਣੇ ਜੀਵਨ 'ਚ ਆਪਾਂ ਕੀਤਾ ਹੀ ਨਹੀਂ, ਉਹ ਆਰਾਮ ਨਾਲ ਕੰਮ ਕਰਨਾ।
ਜੀ, ਤੁਸੀਂ ਵੀ ਕੋਆਪਰੇਟ ਕਰਨਾ, ਇਹ ਵੀ ਤੁਹਾਡੇ ਨਾਲ ਕੋਆਪਰੇਟ ਕਰਨਗੇ। ਮੇਨ ਮਸਲਾ ਤਾਂ ਇਹੀ ਹੈ ਕਿ ਰੇਟ ਘੱਟ ਲੱਗੇ, EMI 'ਚ ਤੁਹਾਡਾ ਫਾਇਦਾ ਹੋਵੇ, ਕੰਜ਼ਪਸ਼ਨ ਬਿਜਲੀ ਦੀ ਘੱਟ ਹੋਵੇ, ਤੁਹਾਡਾ ਬਿੱਲ ਘੱਟ ਆਵੇ ਤੇ AC long term ਤੱਕ ਚੱਲੇ। ਮੇਨ ਗੱਲ ਤਾਂ ਇਹੀ ਹੈ, ਕੋਈ ਭੇਦ ਨਾ ਲੁਕਿਆ ਹੋਵੇ,
ਸਾਡਾ ਇੱਕੋ ਹੀ ਮੋਟਿਵ ਆ, ਸਾਡੇ ਕਸਟਮਰ ਦਾ ਫਾਇਦਾ ਕਿੱਦਾਂ ਹੁੰਦਾ।
ਕੋਈ ਚੀਜ਼ ਲਿਊਸਿਡ ਨਾ ਹੋਵੇ, ਫੁੱਲੀ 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 ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ।
ਨਹੀਂ ਨਹੀਂ, ਬਿਲਕੁਲ ਟਰਾਂਸਪੇਰੈਂਸੀ ਨਾਲ ਕੰਮ ਕਰਾਂਗੇ ਔਰ ਤੁਹਾਨੂੰ ਜਿੱਦਾਂ ਹਮੇਸ਼ਾ ਅਸੀਂ ਸਰਵਿਸ ਦਿੱਤੀ ਆ, ਐਦਾਂ ਹੀ ਅਸੀਂ ਹਮੇਸ਼ਾ ਆਪਣੀ ਜੀ ਜਾਨ ਨਾਲ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਜੀ, ਆਪਣੇ ਆਂਢੀ ਗੁਆਂਢੀ ਤੋਂ ਪੁੱਛ ਲਿਓ, AC ਇਹਨਾਂ ਦਾ ਹੀ ਲੱਗਿਆ ਹੋਣਾ ਉਹਨਾਂ ਦੇ ਘਰ, ਉਹਨਾਂ ਦਾ ਸਲਾਹ ਕਰਕੇ ਆ ਜਿਓ। ਤੇ ਜਲਦੀ ਜੇ ਗਰਮੀ ਤੋਂ ਤੁਰੰਤ ਰਾਹਤ ਚਾਹੁੰਦੇ ਆ ਤਾਂ ਨਵਾਂਸ਼ਹਿਰ ਗੀਤਾ ਭਵਨ ਰੋਡ ਤੇ ਪਹੁੰਚ ਜਾਓ, ਮਲਹੋਤਰਾ ਇਲੈਕਟ੍ਰੋਨਿਕਸ। ਵੀਡੀਓ ਨੂੰ ਬੰਦ ਕਰੋ, ਡੀਓ ਵਾਲੀ ਗੱਲ ਨੂੰ ਪੱਲੇ ਬੰਨ ਲਓ ਤੇ ਫਟਾਫਟ ਕੱਲ ਨੂੰ ਹੀ ਇੱਥੇ ਪਹੁੰਚ ਜਾਓ। ਜੇ ਅੱਜ ਸਮਾਂ ਹੈ ਤਾਂ ਅੱਜ ਹੀ ਪਹੁੰਚੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਮਲਹੋਤਰਾ ਸਾਹਿਬ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਧੰਨਵਾਦ।
Thank you, ਧੰਨਵਾਦ।
ਬੜੇ ਨਾਲ ਵੀ ਤੈਨੂੰ ਛੋਟੀ ਦਿਨ ਸੁਰੀ ਕਹਿਣਾ ਪਸੰਦ ਨਹੀਂ ਤੋਂ ਬਹੁਤ ਜਲਦੀ ਸੁਣਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।